ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ ਬਾਈ। ਜਿਹੜਾ ਆਪਾਂ ਦਾਣਾ ਰਲਾਉਣੇ ਆਗੇ, ਸੁਬਾਹ ਭਿਉਣੇ ਆ ਤੇ ਸ਼ਾਮ ਨੂੰ ਪਾਉਣੇ ਆ, ਉਹ ਆਹ ਚੀਜ਼ਾਂ ਨੇ ਬਾਈ। ਇਹਦੇ ਵਿੱਚ ਵੜੇਵਿਆਂ ਦੀ ਖਲ ਆ ਬਾਈ, ਤੇ ਉਦੂੰ ਬਾਅਦ ਖੰਡਾ ਗਾ ਛੋਲਿਆਂ ਦਾ ਤੇ ਛਿਲਕਾ ਗਾ, ਤੇ ਇਹਦੇ ਵਿੱਚ ਲੇਟੀ ਬਣਾਈ ਹੋਈ ਆ ਕਣਕ ਤੇ ਮੱਕੀ ਦੀ ਬਾਈ। ਇਹ ਚਾਰੇ ਆਈਟਮਾਂ ਨੇ। ਆਪਾਂ ਇਹਨੂੰ ਤੜਕੇ ਸੁਬਾਹ 10 ਕੁ 9:30 ਵਜੇ ਭਿਉਂਦੇ ਨੇ ਬਾਈ। ਹੁਣ 4 ਵੱਜ ਗਏ, 6-7 ਘੰਟੇ ਬਾਈ ਭਿਉਂਤੀ ਰਹਿੰਦੀ ਆ, ਇਹ ਵਧੀਆ ਫੁੱਲ ਜਾਂਦੀ ਆ। ਤੇ ਉਦੂੰ ਬਾਅਦ ਫਿਰ ਆਪਣਾ ਆਹ ਫੀਡ ਬਣਾਇਆ ਹੋਇਆ ਬਾਈ ਘਰ ਦਾ, ਤੇ ਇਹ ਮਿਕਸ ਫੀਡ ਆ ਬਾਈ। ਫਿਰ ਆਪਾਂ ਇਹਦੇ ਵਿੱਚ ਨਾ ਮੰਨ ਜਿੰਨਾ ਆਪਾਂ ਲਹਿਦਾ ਲੇਟੀ, ਵੜੇਵਿਆਂ ਦੀ ਖਲ ਤੇ ਆਪਣਾ ਚਣਾ ਚੂਰੀ ਲਾ ਲਓ ਜਾਂ ਛੋਲਿਆਂ ਦਾ ਖੰਡਾ ਲਾ ਲਓ, ਛਿਲਕਾ, ਇਹ ਐਕਸਟਰਾ ਸਮਾਨ ਪਾਉਣਾ ਫੀਡ ਤੋਂ ਬਿਨਾਂ, ਕਿਉਂ ਫੀਡ ਦੇ ਵਿੱਚ ਤਾਂ ਬਾਈ ਸਾਰੀਆਂ ਦਵਾਈਆਂ ਪਈਆਂ ਹੋਈਆਂ ਨੇ। ਇਹਦੇ ਵਿੱਚ ਜਿੰਨੀਆਂ ਵੀ ਚੀਜ਼ਾਂ ਨੇ ਸਾਰੀਆਂ ਇਹਦੇ ਵਿੱਚ ਪੂਰੀਆਂ ਕਰੀਆਂ ਹੋਈਆਂ ਨੇ। ਜਿਵੇਂ ਆਹ ਚੀਜ਼ ਆਪਣੇ ਲਈ ਵਾਧਾ ਹੋ ਜਾਂਦਾ, ਇਹਦੇ ਖਾਤਰ ਆਪਾਂ ਨੂੰ ਲਹਿਦਾ ਸਮਾਨ ਦੇਖੋ ਪਾਉਣਾ ਪੈਂਦਾ। ਗਰਮੀ ਦੇ ਦਿਨ ਨੇ ਕੁਛ ਤਾਂ ਜ਼ਿਆਦਾ, ਤੇ ਕੁਛ ਮੰਨ ਆਪਾਂ ਨੂੰ ਪਸ਼ੂ ਨੂੰ ਤੰਦਰੁਸਤ ਰੱਖਣ ਲਈ, ਕਿਉਂਕਿ ਖੇਤਾਂ 'ਚ ਤਾਂ ਹੁਣ ਇਹੋ ਜਿਹਾ ਕੋਈ ਹੈ ਹੀ ਨਹੀਂ ਆਪਣੇ ਲਵੇ ਵੀ ਆਪਣੇ ਲਵੇ ਪੱਠਾ ਜਾਂ ਖੇਤ 'ਚ ਕੱਖ ਕੰਡਾ ਆਵੇ ਵੀ ਜਿਹਦੇ 'ਚ ਸਾਰੀਆਂ ਧਾਤਾਂ ਪੂਰੀਆਂ ਹੋ ਜਾਣ। ਕਿਉਂਕਿ ਆਪਣੇ ਲਵੇ ਇਕੱਲਾ ਜੇ ਆਪਾਂ ਚਰੀ, ਮੱਕੀ, ਬਰਸੀਨ ਕੋਈ ਵੀ ਚੀਜ਼ ਬੀਜਦੇ ਆ, ਉਹਦੇ ਵਿੱਚ ਓਨੇ ਹੁਣ ਘਾਟਾਂ ਨਹੀਂ ਪੂਰੀਆਂ ਹੁੰਦੀਆਂ, ਕਿਉਂਕਿ ਭਰਾ ਅੱਗੇ ਛੰਡਵੇਂ ਵਾਹਣ ਹੁੰਦੇ ਤੇ ਹੁਣ ਆਪਾਂ ਓਨੇ ਥਾਂ ਹੀ ਬੀਜੀ ਨੇ ਬਦਲ ਬਦਲ, ਤਾਂ ਕਰਕੇ ਘਾਟਾਂ ਪੂਰੀਆਂ ਨਹੀਂ ਹੁੰਦੀਆਂ। ਤਾਂ ਉਹ ਆਪਾਂ ਫਿਰ ਇਹ ਬਣਾਉਟੀ ਘਾਟਾਂ ਪੂਰੀਆਂ ਕਰਨ ਖਾਤਰ ਆਪਾਂ ਨੂੰ ਇਹ ਚੀਜ਼ਾਂ ਪਾਉਣੀਆਂ ਪੈਂਦੀਆਂ ਨੇ। ਇਹ ਆ ਗਿਆ ਮਿਨਰਲ ਬਾਈ, ਮੰਨ ਮਿਨਰਲ ਮਿਕਸਚਰ ਕਹਿੰਦੇ ਨੇ ਜਿਹਨੂੰ ਆਪਾਂ, ਉਹ ਹੋ ਗਿਆ ਇਹਦੇ ਵਿੱਚ ਐਡ। ਐਕਸਟਰਾ ਫੀਡ 'ਚ ਤਾਂ ਹੈਗਾ ਹੀ ਹੈਗਾ ਬਾਈ, ਤੇ 50 ਗ੍ਰਾਮ ਵਾਂਗੂ ਇਹ ਪੈ ਜਾਂਦਾ ਬਾਈ। ਤੇ ਉਦੂੰ ਬਾਅਦ ਇਹ 'ਚ ਆ ਗਿਆ ਬਾਈ ਮਿੱਠਾ ਸੋਡਾ, ਨੂਣ, ਤੇ ਇਹ 'ਚ ਲੈਵਿਸਟ ਵੀ ਪਾਇਆ ਹੋਇਆ ਬਾਈ ਇਹਦੇ ਵਿੱਚ। ਇਹ 'ਚ ਤਿੰਨ ਆਈਟਮਾਂ ਇਹ ਨੇਗੀਆਂ। ਇਹ ਆ ਗਿਆ ਆਪਣਾ ਕੈਲਸ਼ੀਅਮ ਬਾਈ। ਟੀਟੂ ਉਰੇ ਆ ਜਾ, ਇੱਥੇ ਹੀ ਕਰ ਦਾਂਗਾ। ਇਹ ਕੈਲਸ਼ੀਅਮ ਆ ਬਾਈ, 50 ਗ੍ਰਾਮ ਵਾਂਗੂ ਇੱਕ ਪਸ਼ੂ ਨੂੰ ਇਹ ਪਾਉਣੇ ਆਪਾਂ। ਤੇ ਆਹ ਲੀਵਰ ਟੋਨਿਕ ਆ ਬਾਈ, ਲੀਵਰ ਟੋਨਿਕ ਵੀ ਆਪਾਂ 50 ਗ੍ਰਾਮ ਵਰਤਦੇ ਹਾਂ। ਹੁਣ ਗਰਮੀ ਬਹੁਤ ਜ਼ਿਆਦਾ ਆ, ਕਿਉਂਕਿ ਪਸ਼ੂ ਨੂੰ ਹਾਜ਼ਮਾ ਚੰਗਾ ਬਣਿਆ ਰਹੇ, ਤੇ 50 ਗ੍ਰਾਮ ਹੀ ਆਪਾਂ ਇਹ ਵਰਤਦੇ ਹਾਂ। ਇਹ ਸਾਰੀਆਂ ਚੀਜ਼ਾਂ ਨੂੰ ਬਾਈ ਮਿਲਾ ਕੇ, ਮਿਲਿਆ ਹੋਇਆ। ਸਾਰੀਆਂ ਚੀਜ਼ਾਂ ਨੂੰ ਬਾਈ ਆਪਾਂ ਮਿਲਾ ਕੇ ਨਾ, ਫਿਰ ਆਪਾਂ ਹੁਣ ਉਦੂੰ ਬਾਅਦ ਪਾਵਾਂਗੇ ਤੂੜੀ ਪਾ ਕੇ, ਤੂੜੀ ਦੇ ਉੱਤੇ।
ਤੇ ਇਹਦੇ ਉੱਤੇ ਪਾ ਜੇ ਤੂੰ, ਮੈਂ ਉੱਧਰ ਲੈ ਜਾ, ਠੀਕ ਆ। ਆ ਜਾ ਉੱਧਰ ਲਿਆ। ਐਸੇ ਤਰ੍ਹਾਂ ਹੀ ਬਾਈ ਆਪਣਾ ਇੱਧਰ ਭਿਉਂਤਾ ਪਿਆ, ਇੱਧਰਲੀਆਂ ਮੱਝਾਂ ਖਾਤਰ। ਤਾਂ ਜ਼ਰੂਰ ਦੇਖਿਆ ਕਰੋ ਭਰਾ, ਕਿਉਂਕਿ ਹਰ ਇੱਕ ਪਤਾ ਹੌਲੀ ਹੌਲੀ ਲੱਗਦਾ ਵੀ ਜਿਹੜੀ ਚੀਜ਼ ਨਾਲ ਆਪਾਂ ਦੁੱਧ ਜ਼ਿਆਦਾ ਲੈ ਸਕਦੇ ਹਾਂ, ਲੰਮਾ ਚਿਰ ਲੈ ਸਕਦੇ ਹਾਂ। ਤੇ ਪਸ਼ੂ ਟੇਕ ਕੇ ਦੁੱਧ ਦੇ ਜਾਂਦੇ ਨੇ ਬਾਈ ਗਰਮੀ ਦੇ ਵਿੱਚ। ਗਰਮੀ ਦੇ ਵਿੱਚ ਬਾਈ ਦੁੱਧ ਲੈਣਾ ਬਹੁਤ ਔਖਾ ਗਾ। ਸਿਆਲ ਦੇ ਵਿੱਚ ਤਾਂ ਦੁੱਧ ਆਸਾਨੀ ਨਾਲ ਦੇ ਦਿੰਦੇ ਨੇ ਪਸ਼ੂ। ਇਹਦੇ ਵਿੱਚ ਬਾਈ ਬਹੁਤ ਜ਼ਿਆਦਾ ਪਸ਼ੂ ਨੂੰ ਇੱਕ ਥਾਵੇਂ ਦੁੱਧ ਖੜਾ ਕੇ ਰੱਖਣ ਦਾ ਬਹੁਤ ਜ਼ਿਆਦਾ ਮਿਹਨਤ ਆਉਂਦੀ ਆ ਭਰਾ। ਬਾਕੀ ਸਾਫ ਸਫਾਈਆ ਰੱਖਣਾ ਪੈਂਦਾ ਜ਼ਿਆਦਾਤਰ ਪਸ਼ੂ ਨੂੰ ਨੁਹਾ ਕੇ। ਬਾਕੀ ਆ ਫੌਗਰ ਸਿਸਟਮ ਚੱਲਦੇ ਨੇ ਬਾਈ, ਦੇਖ, ਇਹਦੇ ਨਾਲ ਵੀ ਪਸ਼ੂ ਬਣਿਆ ਰਹਿੰਦਾ ਹੈਗਾ। ਤੇ ਇਹਦੇ ਵਿੱਚ ਵੀ ਭਰਾ ਆਪਾਂ ਇਹੀ ਤਰ੍ਹਾਂ ਵਰਤਦੇ ਆ, ਬਸ ਉਹ ਤਾਂ ਉਹੀ ਚੀਜ਼ ਹੈਗੀ। ਉਧਰ ਅੱਡ ਭਿਉਂਤਾ ਹੁੰਦਾ ਤੇ ਇੱਧਰ ਅੱਡ ਭਿਉਂਤਾ ਹੋਇਆ। ਇਹ ਤੇ ਮਿਹਨਤ ਕਰਿਆ ਕਰੋ ਭਰਾ, ਜਦੋਂ ਮਿਹਨਤ ਕਰਾਂਗੇ, ਇਹ ਨਾ ਸੋਚਿਆ ਕਰੋ ਬਾਈ ਆਪਣੇ ਪੁਰਾਣੇ ਬਜ਼ੁਰਗ ਇਹ ਕਿਹੜਾ ਸਮਾਨ ਪਾਉਂਦੇ ਸੀਗੇ। ਬਾਈ ਜਦੋਂ ਪੁਰਾਣੇ ਬਜ਼ੁਰਗ ਤੇ ਉਦੋਂ ਆਪਣੇ ਖੇਤਾਂ 'ਚੋਂ ਧਾਤਾਂ ਬਹੁਤ ਮਿਲਦੀਆਂ ਹੁੰਦੀਆਂ ਵੀ ਆਪਾਂ ਨੂੰ। ਸੰਡਵੇਂ ਵਾਹਣ ਹੁੰਦੇ ਤੇ ਕੱਸੀ ਦੇ ਪਾਣੀ ਪੈਂਦੇ ਤੇ ਉਹਦੇ ਕਰਕੇ ਆਪਾਂ ਨੂੰ ਖੇਤਾਂ ਦੇ ਵਿੱਚੋਂ ਬਾਈ ਬਹੁਤ ਸਮਾਨ ਮਿਲਦਾ ਸੀ। ਇਹ ਚੀਜ਼ਾਂ ਦੀ ਜਿਹੜੇ ਬਣਾਉਟੀ ਚੀਜ਼ਾਂ ਨੇ, ਹੈ ਤਾਂ ਬਣਾਉਟੀ ਨੇ ਬਾਈ ਇਹ, ਇਹਨਾਂ ਦੀ ਆਪਾਂ ਨੂੰ ਲੋੜ ਨਹੀਂ ਪੈਂਦੀ ਸੀ। ਪਸ਼ੂ ਟਾਈਮ ਤੇ ਗੱਭਣ ਸਿਰ ਹੁੰਦੇ ਸੀ ਤੇ ਟਾਈਮ ਤੇ ਪਸ਼ੂ ਸਾਂਭਰ ਜਾਂਦੇ ਤੇ ਬਾਈ ਝੋਟੀਆਂ ਚੰਗੀਆਂ ਪਲਦੀਆਂ ਤੀਆਂ। ਹੁਣ ਤਾਂ ਬਾਈ ਜੇ ਆਪਾਂ ਇਹ ਪਾਲਾਂਗੇ ਤਾਂ ਪਸ਼ੂ ਨੂੰ ਬਣਾਈ ਰੱਖਾਂਗੇ ਤੇ ਨਹੀਂ ਤਾਂ ਬਾਈ ਫਿਰ ਕੱਟਿਆਂ ਨੂੰ ਦੇਣੇ ਪੈਂਦੇ ਹੈਗੇ। ਤਾਂ ਕਰਕੇ ਭਰਾਵਾਂ ਨੂੰ ਕਹਿਣੇ ਆ ਵੀ ਬਾਈ ਇਹ ਹੁਣ ਤਾਂ ਆਪਣਾ ਜਿਸ ਤਰ੍ਹਾਂ ਹੁਣ ਆਪਾਂ ਨੂੰ ਇੱਕ ਦਵਾਈਆਂ ਦਾ ਟਾਕੀ ਪੈ ਗਈ ਵੀ ਦਵਾਈਆਂ ਲੈ ਲਾਂਗੇ ਤਾਂ ਚੱਲੀ ਜਾਂਦਾ ਕੰਮ, ਨਹੀਂ ਵੀ ਕਿਤੇ ਕੰਨ ਦੁਖਣ ਲੱਗ ਗਿਆ, ਕਿਤੇ ਸਿਰ ਦੁਖਣ ਲੱਗ ਗਿਆ, ਕਿਤੇ ਬੀਪੀ ਵੱਧ ਗਿਆ, ਕਿਤੇ ਘਟ ਗਿਆ। ਉਹੀ ਗੱਲ ਇਹਨਾਂ ਦੀ ਆ ਬਾਈ। ਪਸ਼ੂ ਮਨੁੱਖ ਸਭ ਇੱਕੋ ਹੀ ਚੀਜ਼ ਆ ਬਾਈ। ਤੇ ਧੰਦਾ ਬਹੁਤ ਵਧੀਆ ਬਾਈ, ਇਹ ਧੰਦਾ ਨਹੀਂ ਮਾੜਾ ਹੈਗਾ। ਜਦੋਂ ਇਹਦੇ ਵਿੱਚ ਬੰਦਾ ਆਪਾਂ ਕੰਮ ਸਿੱਖ ਕੇ ਤਜਰਬਾ ਆ ਗਿਆ, ਫਿਰ ਇਹ ਥੋੜ੍ਹੇ ਦਾਣੇ ਨਾਲ, ਥੋੜ੍ਹੇ ਨਾਲ। ਹੁਣ ਭਰਾ ਅਸੀਂ ਇਹ ਮੰਨ 2 ਤੋਂ 3 ਕੁ ਕਿਲੋ ਇੱਕ ਟਾਈਮ ਦਾ, 2.5-3 ਕਿਲੋ ਪਾ ਦਿੰਦੇ ਆਪਾਂ। 6 ਕਿਲੋ ਨਾਲ ਆਪਣਾ ਪਸ਼ੂ ਵਧੀਆ ਲਾ ਕੇ 14 ਕਿਲੋ ਤੋਂ 16-17 ਕਿਲੋ ਤੱਕ ਬਾਈ ਖੜ੍ਹੇ ਨੇ, ਗਰਮੀ ਦੇ ਦਿਨ ਨੇ। ਤੁਹਾਨੂੰ ਆਥਣੇ ਆਪਾਂ ਚਵਾਈ ਵੀ ਦਿਖਾ ਦਾਂਗੇ ਵੀ ਕਿਵੇਂ ਦੁੱਧ ਕੱਢਦੇ ਆ ਬਾਈ। ਤਾਂ ਕਰਕੇ Sarpanch dairy farm ਨਾਲ ਜੁੜੋ ਬਾਈ, ਜਿਹੜੀ ਗੱਲ ਦੱਸਾਂਗੇ ਤਾਂ ਜੋ ਮਨ ਦੀ ਗੱਲ ਹੋਊਗੀ, ਜੋ ਆਪਦੇ ਫਾਰਮ ਤੇ ਵਰਤੀ ਹੋਊਗੀ ਤੇ ਜਾਂ ਆਪਦਾ ਤਜਰਬਾ ਕੀਤਾ ਉਹ ਗੱਲ ਦੱਸਾਂਗੇ ਬਾਈ, ਦੂਜੀ ਆਪਾਂ ਨਹੀਂ ਦੱਸਦੇ, ਕਿਉਂਕਿ ਐਵੇਂ ਆਪਾਂ ਵਿਊ ਲੈਣ ਦਾ ਜਾਂ ਕੋਈ ਹੋਰ ਉਹ ਚੱਕਰ ਨਹੀਂ ਹੈਗਾ।
ਜੋ ਵੀ ਕੰਮਕਾਰ ਆਪ ਪਹਿਲਾਂ ਪਰਤਿਆਇਆ ਹੋਇਆ, ਅਜਮਾਇਆ ਹੋਇਆ, ਉਹ ਚੀਜ਼ ਆਪਾਂ ਭਰਾਵਾਂ ਨਾਲ ਸ਼ੇਅਰ ਕਰਾਂਗੇ ਬਾਈ। ਇਹ ਲਾਈਨ ਦੇ ਵਿੱਚ ਉਹ ਭਰਾ ਆਊ ਬਾਈ ਜਿਹੜਾ ਬੰਦਾ ਆਪਦੀ ਮਿਹਨਤ ਕਰ ਸਕਦਾ। ਤੇ ਜੇ ਆਪਾਂ ਕਹੀਏ ਵੀ ਆਪਾਂ ਮਿਹਨਤ ਨਹੀਂ, ਲੇਬਰ ਤੇ ਛੱਡ ਕੇ ਕੰਮ ਕਰ ਲਾਂਗੇ, ਦੇਖੋ ਫੇਰ ਨਹੀਂ ਇਹ 'ਚ ਬਾਈ ਬਾਹਲਾ ਕੁਝ ਬਚਦਾ ਹੈਗਾ। ਤੇ ਜੇ ਆਪਾਂ ਆਪ ਮਿਹਨਤ ਉੱਤੇ ਖੜ੍ਹ ਕੇ, ਚਾਹੇ ਦੇਖੋ ਆਹ ਦਾਣਾ ਫੱਕਾ, ਦਵਾਈ ਬੂਟੀ ਸਾਰੀ ਆਪਦੇ ਹੱਥੀਂ ਪਾਵਾਂਗੇ, ਦਾਣਾ ਫੱਕਾ ਆਪਦੇ ਹੱਥੀਂ ਪਾਵਾਂਗੇ, ਪਸ਼ੂ ਦੀ ਦੇਖਭਾਲ, ਨਮਾਈ, ਖੋਲੀਆਂ ਦੀ ਸਾਫ਼ ਸਫਾਈ ਆਪਦੇ ਹੱਥੀਂ ਕਰਾਂਗੇ ਬਾਈ, ਫੇਰ ਬਹੁਤ ਕੁਛ ਆ। ਚਲੋ ਲੇਬਰ ਤੋਂ ਜਿੰਨਾ ਕੰਮ ਹੁੰਦਾ ਉਹ ਲੇਬਰ ਤੋਂ ਵੀ ਕਰਾਓ, ਪਰ ਜਿਹੜੀ ਚੀਜ਼ ਇਹ ਆ ਦਾਣੇ ਫੱਕੇ ਦੀ ਤੇ ਸਾਂਭ ਸੰਭਾਲ ਦੀ, ਪਾਣੀ ਧਾਣੀ ਦੀ, ਉਹ ਆਪ ਕਰੋ। ਆ ਪਾਣੀ ਮੈਨੂੰ ਲੱਗਦਾ ਬਾਈ ਹੁਣ ਕੱਢਿਆ ਸੀਗਾ, ਸੁਬਾਹ ਤੋਂ ਲੈ ਕੇ ਮੰਨ 6-7 ਘੰਟੇ ਦੁਪਹਿਰ ਦਿਨੇ ਤੇ 6-7 ਘੰਟੇ ਰਾਤ ਨੂੰ ਆਪਣੇ ਖੋਲੀਆਂ 'ਚ ਪਾਣੀ ਰਹਿੰਦਾ ਬਾਈ। ਤੇ ਆਪਾਂ ਹੁਣ ਤੁਹਾਨੂੰ ਪਾਉਂਦੇ ਦਿਖਾ ਦਿੰਦੇ ਆ ਬਾਈ। ਇਹਦੇ ਵਿੱਚ ਹੀ ਸਾਰੀ ਚੀਜ਼ਾਂ ਹੀ ਮਿਲ ਜਾਂਦੀਆਂ ਬਾਈ। ਮੰਨ ਐਸ ਲੋਟ ਇੱਕੋ ਜਾਨ ਹੋ ਜਾਂਦਾ ਇਹ ਮੰਨ, ਤੇ ਵਿੱਚ ਹੀ ਦਵਾਈਆਂ ਬੂਟੀਆਂ ਆ ਗਏ, ਸਾਰਾ ਕੁਛ ਕੇਰਾਂ 'ਚ ਹੀ ਨਿਬੜ ਜਾਂਦਾ ਬਾਈ। ਦੁਬਾਰੇ ਐਕਸਟਰਾ ਕੋਈ ਚੀਜ਼ ਪਾਉਣ ਦੀ ਬਾਹਲਾ ਨਹੀਂ ਲੋੜ ਪੈਂਦੀ ਫਿਰ। ਇਹਨੂੰ ਪਸ਼ੂ ਬਾਈ ਖਾਂਦੇ ਬਹੁਤ ਚਾਅ ਨਾਲ, ਤੁਹਾਨੂੰ ਦਿਖਾਵਾਂਗੇ ਬਾਈ ਹੁਣ ਸਾਰੇ। ਇਹਨੂੰ 5-7 ਮਿੰਟ ਲੱਗਣ ਨਹੀਂ ਦਿੰਦੇ ਬਾਈ। ਜਦੋਂ ਪਸ਼ੂ ਤੰਦਰੁਸਤ ਹੋਊਗਾ, ਸਹੀ ਸਲਾਮਤ ਉਹਨੂੰ ਚੀਜ਼ ਪਊਗੀ ਤੇ ਸਹੀ ਸਲਾਮਤ ਖਾਊ ਤਾਂ ਦੁੱਧ ਬਾਈ ਫੇਰ ਹੀ ਦੇਊਗਾ। ਜੇ ਆਪਾਂ ਉਹਨੂੰ ਕੋਈ ਚੀਜ਼ ਧੱਕੇ ਨਾਲ ਖਵਾਵਾਂਗੇ, ਉਹਦਾ ਮਨ ਨਹੀਂ ਮੰਨੂ ਖਾਣ ਨੂੰ ਬਾਈ, ਫੇਰ ਵੀ ਪਸ਼ੂ ਦੁੱਧ ਨਹੀਂ ਦਿੰਦਾ ਹੈਗਾ। ਹੁਣ ਤੁਹਾਨੂੰ ਅਸੀਂ ਪਾ ਕੇ ਦਿਖਾਉਣੇ ਆ, ਸਿਰਫ 5 ਮਿੰਟਾਂ ਦੇ ਵਿੱਚ ਹੀ ਬਾਈ ਇਹਨੂੰ ਮਨ ਖਾ ਜਾਣਗੇ, 5-7 ਮਿੰਟ ਇਹਨੂੰ ਲੱਗਣ ਨਹੀਂ ਦਿੰਦੇ ਬਾਈ। ਇਹ ਦੋ ਵਾਢਾਂ ਦੇਤੀਆਂ ਬਾਈ, ਸਾਰੀ ਦਵਾਈ ਬੂਟੀ ਇੱਕ ਹੋ ਗਈ। ਹੁਣ ਤੁਹਾਨੂੰ ਆਪਾਂ ਪਾਉਂਦੇ ਦਿਖਾ ਦਿੰਦੇ ਆ ਬਾਈ ਵੀ ਪਾਉਂਦੇ ਕਿਵੇਂ ਆ ਤੇ ਆਪਣੇ ਪਸ਼ੂ ਖਾਂਦੇ ਕਿਵੇਂ ਨੇ। ਲਿਆ। ਤੂੜੀ ਅਸੀਂ ਬਾਈ ਬਹੁਤਾ ਹੀ ਜ਼ਿਆਦਾ ਨਹੀਂ ਪਾਉਂਦੇ, ਸਿਰਫ ਇੱਕ ਰੋਗੋ ਹੀ ਪਾਉਣੇ ਆ। ਛੁੱਟੂ ਚੱਕ ਯਾਰ, ਇੰਨਾ ਚਿਰ ਕਿਉਂ ਲਾਇਆ? ਤਾਂ ਤੂੜੀ ਪਾ।
ਆਹ ਦੇਖੋ ਜੀ, ਬਸ ਇਹ ਤਰ੍ਹਾਂ ਪਾਉਣੇ ਆ ਇੱਕ ਇੱਕ ਰੁੱਗ ਤੂੜੀ ਦਾ ਤੇ ਇੱਕ ਇੱਕ ਬਾਲਟੀ ਦਾਣੇ ਦੀ। ਇਹਦੇ ਵਿੱਚ 3.5 ਕਿਲੋ ਵਾਂਗੂ ਬਾਈ ਦਾਣਾ ਪੈਂਦਾ ਗਾ, 3 ਤੋਂ 3.5 ਕਿਲੋ। ਕਿਉਂ ਫੁੱਲ ਮਾ ਹੁੰਦਾ ਵਿੱਚ, ਚੋਕਰ ਨੇ, ਛਿਲਕੇ ਨੇ ਤੇ ਫਲਾਵਟਾਂ ਦੀਆਂ ਚੀਜ਼ਾਂ ਨੇ, ਖਾਲਾ। ਇਹ ਪਸ਼ੂ ਖਾ ਕੇ ਬਾਈ ਚੰਗਾ ਦੁੱਧ ਦਿੰਦੇ ਆ ਬਾਈ। ਤੂੜੀ ਦੇਖ ਲਓ ਬਾਈ, ਸਿਰਫ ਇੱਕ ਰੁੱਗ ਹੋਊਗਾ ਜਿਹਦੇ ਉੱਤੇ ਆਪਣੀ ਬਾਲਟੀ ਦਾਣੇ ਦੀ ਪੈ ਜੇ, ਉਦੂੰ ਵੱਧ ਨਹੀਂ ਬਾਈ ਆਪਾਂ ਹੈਗਾ ਵੀ ਉਹ ਟੋਕਰੇ ਭਰ ਕੇ ਨਹੀਂ ਕਿਤੇ ਪਾਇਆ, ਨਾ ਕਿਤੇ ਪੱਠੇ ਆਪਾਂ ਬਾਈ ਬਾਹਲਾ ਜ਼ਿਆਦਾ ਪਾਏ ਆ ਤੇ ਨਾ ਆਪਾਂ ਜ਼ਿਆਦਾਤਰ ਤੂੜੀ ਵਰਤਦੇ ਆ। ਸਿਰਫ ਸਾਰੇ ਦਿਨ 'ਚ ਇੱਕ ਪਸ਼ੂ ਨੂੰ ਚੰਗਾ ਜਿਹੜਾ ਫੁੱਲ ਵਧੀਆ ਦੁੱਧ ਦਿੰਦਾ ਬਾਈ, 17, 18, 16 ਤੋਂ ਲੈ ਕੇ, ਉਹਨੂੰ ਬਾਈ 20 ਕਿਲੋ ਸਮਾਨ ਆਪਾਂ ਸਾਰੇ ਦਿਨ 'ਚ ਖਵਾਉਣੇ ਆ। ਵਿੱਚ ਹੀ ਦਾਣਾ ਲਾ ਕੇ, ਵਿੱਚ ਹੀ ਆਪਣਾ ਚਾਰ ਪਾਇਆ ਉਹ ਪਾ ਕੇ, ਵਿੱਚ ਹੀ ਤੂੜੀ ਪਾ ਕੇ ਬਾਈ। ਤੂੜੀ ਤਾਂ ਅੱਧੀ ਕਿਲੋ ਹੀ ਹੁੰਦੀ ਹੋਊ ਬਾਈ, 6 ਤੋਂ 7 ਕਿਲੋ ਬਾਈ ਇੱਕ ਟਾਈਮ ਦਾ ਆਪਾਂ ਚਾਰ ਪਾਉਣੇ ਆ ਤੇ 14-15 ਕਿਲੋ ਚਾਰ ਹੋ ਗਿਆ ਤੇ 6-7 ਕਿਲੋ ਬਾਈ ਹੋ ਗਿਆ ਦਾਣਾ। ਇਹਨੇ ਨਾਲ ਖਾ ਕੇ ਪਸ਼ੂ ਤੰਦਰੁਸਤ ਰਹਿੰਦੇ ਨੇ, ਵਧੀਆ ਗਾਲੀ ਕਰਦੇ ਨੇ, ਚੰਗਾ ਦੁੱਧ ਦਿੰਦੇ ਨੇ ਬਾਈ। ਕਿਤੇ ਆਪਾਂ ਖੁਰਲੀ ਨਹੀਂ ਭਰੀ ਬਾਈ ਵੀ ਆਪਾਂ ਇਕੱਠੇ ਪੱਠਿਆਂ ਦੀ ਖੁਰਲੀ ਭਰੀ ਹੋਵੇ। ਸਿਰਫ 1 ਘੰਟਾ ਸੁਬਾਹ, 1 ਘੰਟਾ ਸ਼ਾਮ ਨੂੰ, 4 ਵਜੇ ਸੁਬਾਹ ਤੇ 4 ਵਜੇ ਸ਼ਾਮ ਨੂੰ ਬਾਈ ਬਸ ਆਪਾਂ ਦਾਣਾ ਪਾਉਣਾ। ਇਹ ਪਸ਼ੂ ਦੁੱਧ ਤੇ ਬਾਈ ਚੱਲਦੇ ਆਗੇ ਮੰਨ ਲੈ ਕੇ 14 ਲੀਟਰ ਤੋਂ 18 ਲੀਟਰ ਤੱਕ। ਤੇ ਆਹੀ ਇਹਨਾਂ ਦੀ ਫੀਡ ਆ, ਹਿਸਾਬ ਨਹੀਂ ਬਾਈ, ਬਾਹਲਾ ਟਾਈਮ ਨਹੀਂ ਲੱਗਦਾ, ਸਿਰਫ 15 ਕੁ ਮਿੰਟਾਂ ਦੇ ਵਿੱਚ ਹੀ ਆਪਾਂ ਸਾਰੇ ਪਸ਼ੂ ਨੂੰ ਜਿੰਨਾ ਦਾਣਾ ਪਾਉਣਾ ਪਾ ਦੇਣੇ ਆ। ਜਿਹੜੇ ਪਸ਼ੂ ਬਾਈ 14 ਲੀਟਰ ਤੋਂ ਉੱਤੇ ਨੇ, ਉਹਨੂੰ ਤਾਂ ਭਿਉਂ ਕੇ ਪਾਉਣੇ ਆ ਬਾਈ। ਜਿਹੜੇ ਤੋਕੜਾਂ ਆ ਗਈਆਂ ਮੰਨ ਬਾਈ 10-11 ਲੀਟਰ ਦੇ ਲਾਗੇ ਭਾਗੇ, ਉਹਨਾਂ ਨੂੰ ਚਾਰ ਦੇ ਵਿੱਚ ਬਾਈ ਸੁੱਕਾ ਪਾ ਦੇਣੇ ਹੈਗੇ। ਤੇ ਪਰ ਕੱਖ ਉਹੀ ਬਾਈ 20 ਕਿਲੋ ਖਵਾਉਣੇ ਨੇ, ਚਾਹੇ ਦਾਣਾ ਪਾ ਕੇ ਖਵਾ ਲਈਏ ਤੇ ਚਾਹੇ ਬਾਈ ਉਹਨੂੰ ਪੱਠੇ ਜਿਵੇਂ ਚਾਰ ਪਾ ਕੇ ਖਵਾ ਲਈਏ। 20 ਤੋਂ ਤਾਂ ਘੱਟ ਘੱਟ ਜੀ ਰੱਖਣਾ, 20 ਤੋਂ ਕਿਤੇ ਵੱਧ ਚ ਬਾਈ ਆਪਾਂ ਵੱਡੇ ਪਸ਼ੂ ਨੂੰ ਇਹ ਸਮਾਨ ਨਹੀਂ ਖਵਾਇਆ ਬਾਈ। ਘੱਟੋ ਘੱਟ 6-7 ਸਾਲ ਹੋ ਗਏ ਬਾਈ। ਪਹਿਲਾਂ ਸਾਡੇ ਵੀ ਬਜ਼ੁਰਗ ਤੇ ਬਾਈ ਜੋ ਖੁਰਲੀਆਂ ਭਰ ਕੇ ਰੱਖਦੇ ਸੀ ਤੇ ਜਦੋਂ ਪੱਠੇ ਖਾ ਲਏ ਫੇਰ ਟੋਕਰਾ ਭਰ ਕੇ ਸਿੱਟਤਾ ਜੀ, ਫੇਰ ਪਾ ਲਏ ਫੇਰ ਵੀ, ਪਰ ਪਸ਼ੂ ਉੱਥੇ 7-8 ਕਿਲੋ ਤੇ ਖੜੇ ਤੇ ਬਾਈ। ਹੁਣ ਜਦੋਂ ਦੇ ਬਾਈ ਆਪਾਂ ਇਹ ਤਰੀਕਾ ਵਰਤਿਆ, ਆਪਦਾ ਤਕਨੀਕ ਦੇ ਨਾਲ ਚੱਲੇ ਆ, ਰੱਬ ਦੀ ਮਿਹਰ ਨਾਲ ਬਾਈ ਕੋਈ 15 ਕਿਲੋ ਤੋਂ ਘੱਟ ਪਸ਼ੂ ਨਹੀਂ ਕਿਤੇ ਆਪਣਾ ਖੜਿਆ। ਵਧੀਆ ਟਿਕ ਕੇ ਦੁੱਧ ਦਿੰਦੇ ਆ ਬਾਈ।
ਆਹ ਤਰੀਕਾ ਬਾਈ, ਜਮਾਂ ਇੱਕੋ ਜਿੱਕਾ ਦਾਣਾ ਆਉਂਦਾ, ਉਹਦਾ ਵੱਧ ਘੱਟ ਹੁੰਦਾ ਦੂਜੇ ਪਾਸੇ ਹੋ ਜਾਂਦਾਗਾ, ਤੇ ਨਹੀਂ ਐਨ ਮਿਣਵਾਂ ਤੁਲਵਾਂ ਦਾਣਾ ਪਾਇਆ ਹੁੰਦਾ ਬਾਈ ਆਪਣਾ। ਬਾਕੀ ਬਾਈ ਜਿਵੇਂ ਕੱਟੀਆਂ ਨੇਗੀਆਂ ਉਹ ਛੋਟੀਆਂ, ਉਹਨਾਂ ਨੂੰ ਜਿਹੜਾ ਪਹਿਲਾਂ ਭਿਉਂਤਾ ਹੁੰਦਾ, ਇੱਧਰ ਕਰ ਸੰਧੂ, ਭਿਉਂਤਾ ਹੁੰਦਾਗਾ, ਉਹੀ ਦਾਣੇ ਚੋਂ ਦਾਣਾ ਕੱਢਿਆ ਹੋਇਆ ਬਾਈ। ਇਹਦੇ ਵਿੱਚ ਤੂੜੀ ਪਾ ਕੇ, ਵਿੱਚ ਮਿਨਰਲ ਪਾ ਕੇ 5 ਗ੍ਰਾਮ ਦੇ ਹਿਸਾਬ ਨਾਲ ਇਹਨੂੰ ਪਾ ਦਾਂਗੇ। 10 ਮਿੰਟਾਂ 'ਚ ਬਾਈ ਸਾਰੇ ਖੁਰਲੀਆਂ ਵਿਹਲੀਆਂ ਹੋ ਜਾਣਗੀਆਂ ਜਮਾਂ। ਧਾਰਾਂ ਵੇਲੇ ਨੂੰ 5 ਵਜੇ ਨੂੰ ਜਮਾਂ ਐਨ ਰੈਡੀ ਹੋ ਜਾਣਗੀਆਂ। ਉਦੋਂ ਬਾਅਦ ਇਹਨਾਂ ਦੇ ਮੂਹਰੇ ਪਾ ਕੇ 7-7 ਕਿਲੋ ਚਾਰ, ਵਿੱਚ ਹੀ ਦਾਣੇ ਦੀ ਮੁੱਠੀ, ਕੋਈ ਧਾਰਾਂ ਚੋ ਲਾਂਗੇ ਬਸ ਬਾਈ। ਆਹੀ ਕੰਮ ਆ ਇਹਦਾ ਬਾਈ, ਜ਼ਿਆਦਾ ਕੰਮ ਨਹੀਂ ਜੇ ਤਕਨੀਕ ਨਾਲ ਕਰਾਂਗੇ। ਜੇ ਆਪਾਂ ਖੁਰਲੀਆਂ ਭਰਨ ਵਾਲੀ ਗੱਲ ਕਰਾਂਗੇ, ਦੇਖੋ ਬਾਈ, ਫੇਰ ਤਾਂ ਸਾਰਾ ਦਿਨ ਨਿਬੜਦਾ ਨਹੀਂ, ਕਿਉਂਕਿ ਮੂੰਹ ਰਾਹੀਂ ਖਾਈ ਜਾਣਗੇ ਇਹ, ਗੋਬਰ ਰਾਹੀਂ ਇਹ ਕੱਢੀ ਜਾਣਗੀਆਂ, ਫੇਰ ਤਾਂ ਆਪਾਂ ਤੋਂ ਗੋਹਾ ਹੀ ਚੱਕਿਆ ਜਾਊ ਬਾਈ ਸਾਰੇ ਦਿਨ ਦੇ ਵਿੱਚ। ਤਾਂ ਕਰਕੇ ਕਹਿੰਦੇ ਆ ਬਾਈ, ਇਹ ਤਕਨੀਕ ਦੇ ਨਾਲ ਹੀ ਕੰਮ ਕਰੋ। ਬਹੁਤ ਹੀ ਵੀ ਖੇਤੀਬਾੜੀ ਦੇ ਨਾਲ ਮਜ਼ਦੂਰੀ ਜੋ ਭਰਾ ਕਰਦੇ ਨੇ, ਉਹਨਾਂ ਦਾ ਤੇ ਕਿਸਾਨ ਭਰਾਵਾਂ ਦਾ ਬਹੁਤ ਵਧੀਆ ਧੰਦਾ ਬਾਈ, ਬਹੁਤ ਵਧੀਆ ਦੋ ਪੈਸੇ ਬਣਦੇ ਆ ਬਾਈ ਇਹਦੇ ਵਿੱਚ। ਇਹ ਨਹੀਂ ਹੈਗਾ ਵੀ ਘਾਟੇ ਵਾਲਾ ਸੌਦਾ ਕੋਈ। ਆਪਾਂ 6-7 ਪਸ਼ੂਆਂ ਤੋਂ ਸਟਾਰਟ ਕਰਿਆ ਸੀ, ਦੇਖੀ ਜੀ ਇੱਧਰ, 6-7 ਪਸ਼ੂਆਂ ਤੋਂ ਬਾਈ ਸਟਾਰਟ ਕਰਿਆ ਸੀਗਾ ਤੇ ਅੱਜ ਆਪਣੇ ਲਵੇ 70 ਪਸ਼ੂ ਹੋਣਗੇ ਬਾਈ। ਰੱਬ ਦੀ ਕਿਰਪਾ ਨਾਲ ਦੇਖੋ ਘਰ ਭਰੇ ਪਏ ਨੇ। ਇਹਨਾਂ ਦੀ ਬਦੌਲਤ, ਰੱਬ ਦੀ ਕਿਰਪਾ ਨਾਲ ਇਹਦਾ ਜੀ ਵਧੀਆ ਲੱਗਦਾ ਤੇ ਨਾਲੇ ਟਾਈਮ ਪਾਸ ਹੁੰਦਾ। ਕਿਸੇ ਵੇਲੇ ਬਾਹਲੀ ਵੱਧ ਘੱਟ ਗੱਲ ਨਹੀਂ ਕਰਦੇ ਬਾਈ, ਆਪਦੇ ਕੰਮ ਤੇ ਰਹਿੰਦੇ ਆ ਸੁਬਾਹ ਵੀ ਸ਼ਾਮ ਵੀ, ਤੇ ਮਿਹਨਤ ਕਰਦੇ ਆ ਹੁਣ ਤੇ ਦੋ ਪੈਸੇ ਬਣਦੇ ਆ ਬਾਈ। ਇਕੱਲੇ 'ਚ ਖੁਰ ਬਣਾਉਣ ਵਾਲੀ ਗੱਲ ਨਹੀਂ ਬਾਈ, ਚਾਰ ਪੈਸੇ ਵੀ ਬਣਦੇ ਆ। ਆਹ ਲੋਟ ਆ ਬਾਈ, ਭਰਾ ਵਾਲੇ ਕਹਿੰਦੇ ਨੇਗੇ। ਉਹ ਪਸ਼ੂ ਬਾਈ ਹੁਣ 7-8 ਕਿਲੋ ਤੇ ਡਰਾਈ ਤੇ ਨੇ ਝੋਟੀਆਂ, ਉਹਨਾਂ ਨੂੰ 8-8, 9-9 ਮਹੀਨੇ ਹੋਏ ਸੂਈਆਂ ਨੂੰ, ਤੇ ਉਹਨਾਂ ਨੂੰ ਆਪਾਂ ਚਾਰ ਦੇ ਵਿੱਚ ਪਾ ਕੇ ਕਿਲੋ 1.5 ਕਿਲੋ ਦਾਣਾ ਬਸ ਉਹ ਉਵੇਂ ਪਾ ਦੇਣਾ। ਉਹ ਵੀ ਤੁਹਾਨੂੰ ਦਿਖਾ ਦਿੰਦੇ ਆ ਬਾਈ ਵੀ ਕਿਵੇਂ ਪਾਉਣੇ ਆ।
ਬਠਲੀ ਕਿੱਥੇ? ਉੱਥੇ ਪਈ ਆ। ਉਹ ਆਪਾਂ ਆਹ ਹਿਸਾਬ ਨਾਲ ਪਾਉਣੇ ਬਾਈ, ਜਿਹੜੇ ਦੂਜੇ ਪਸ਼ੂ ਨੇਗੇ, ਜਿਹੜੇ ਦੁੱਧ 8-10 ਕਿਲੋ ਦਿੰਦੇ ਨੇ, ਛੱਡਣ ਦੇ ਕਿਨਾਰੇ ਨੇ, 7-7 ਮਹੀਨੇ ਦੇ ਗੱਭਣਾਂ ਨੇਗੀਆਂ, ਉਹਨੂੰ ਇਹ ਸੁੱਕਾ ਦਾਣਾ ਪਾ ਲਿਆ ਬਾਈ ਦੋ ਨੂੰ। ਇਹਦੇ ਵਿੱਚ 3 ਕਿਲੋ ਦਾਣਾ ਪੈਂਦਾ, 1.5 ਕਿਲੋ ਆ ਗਿਆ ਬਾਈ। ਐਸ ਲੋਟ ਹੀ ਬਾਈ ਇਹ 'ਚ ਚਾਰ ਪਾਇਆ। ਇਹਦੇ ਵਿੱਚ ਇਸ ਲੋਟ ਦਾਣਾ ਧਰ ਕੇ ਬਾਈ ਬਸ ਉੱਥੇ ਹੀ ਜਾ ਕੇ ਦੋ ਦੋ ਪਸ਼ੂ ਨੂੰ ਰਲਾ ਦਾਂਗੇ ਬਾਈ, 2 ਮਿੰਟਾਂ ਦਾ ਕੰਮ ਆ। ਆਹ ਫੌਗਰ ਚੱਲਦੇ ਨੇ ਬਾਈ, ਜਮਾ ਸਿਮਲੇ ਬੀਜਦਾ ਬਾਈ ਇਹਨਾਂ 'ਚ। ਦੇਖੀ ਪੁੱਤ। ਬਸ ਆਹ ਦੋ ਦੋ ਨੂੰ ਬਾਈ ਇਸ ਲੋਟ ਪਾ ਕੇ ਚਾਰ ਦੇ ਵਿੱਚ ਹੀ ਐਸ ਲੋਟ ਰਲਾ ਦੇਣਾਗਾ। ਇਹਨਾਂ ਨੂੰ ਬਾਹਲਾ ਦਵਾਈ ਬੂਟੀ ਦੀ ਲੋੜ ਨਹੀਂ ਬਾਈ, ਹੁਣ ਛੱਡਣ ਵਾਲੀਆਂ ਨੇ ਇਹ, ਮਹੀਨੇ 20 ਦਿਨ ਤੇ ਛੱਡ ਦਾਂਗੇ। ਇਹਨਾਂ ਕਿਸੇ ਲਈ 8 ਕਿਲੋ ਆ, ਕਿਸੇ ਲਈ 10 ਕਿਲੋ ਆ। ਇਸ ਲੋਟੇ ਇਹਨਾਂ ਨੂੰ ਪਾ ਦੇਣੇ ਬਾਈ, ਜਿਵੇਂ ਉਹ ਨੇ ਦੋ, ਇਹ ਟੋਕ ਕੇ ਉਹਨਾਂ ਨੂੰ ਪਾ ਦਾਂਗੇ। ਇਹ ਪਸ਼ੂ ਬਾਈ ਸੂਣ ਵਾਲੇ ਨੇਗੇ ਚਾਰ, ਤੇ ਦੂਜੇ ਨੂੰ ਆਪਾਂ ਪਾਤਾ। ਤੇ ਆਹ ਝੋਟੀ ਬਣੀ ਦੇਖੋ ਬਾਈ, ਇਹਦਾ ਬਸ ਰਹਿ ਤਾਂ 5-7 ਕੁ ਦਿਨ ਗਏ, ਦੇਖੋ ਵੱਧ ਵੀ ਲੈ ਸਕਦੀ ਆ। ਚੱਲ ਪੁੱਤ ਇੱਧਰ, ਇੱਧਰ ਦੇ ਹੋ ਸਿੰਧੂ, ਇੱਧਰ ਹੋ ਜਾ। ਬਣੀ ਦੇਖੋ ਜੀ, ਠੀਕ ਆ ਗਈ। ਹਜੇ ਇਹਦੇ ਬਾਈ ਰਹਿੰਦੇ ਨੇ 7-8 ਕੁ ਦਿਨ, ਬਾਕੀ ਫਿਰ ਦੇਖਦੇ ਆ ਕਿਵੇਂ ਤਿਆਰ ਹੁੰਦੀ ਆ ਬਾਈ। ਤਾਂ ਸਾਰੇ Sarpanch dairy farm 735 ਨਾਲ ਬਾਈ ਜੁੜਿਆ ਕਰੋ। ਜਿਹੜੀ ਦਿਲ ਦੀ ਗੱਲ ਹੋਊਗੀ, ਆਪਦੇ ਫਾਰਮ ਤੇ ਵਰਤੀ ਹੋਊਗੀ, ਉਹ ਸਾਰੀ ਦੱਸਾਂਗੇ। ਸਿੰਧੂ ਇੱਧਰ ਆ। ਜਿਵੇਂ ਹੁਣ ਬਾਈ ਆਪਣੇ ਆਹ ਕੱਟੇ ਕੱਟੀਆਂ ਨੇਗੇ ਇੱਧਰ ਛੋਟੇ, ਉਹਨਾਂ ਨੂੰ ਇਹ ਲੋਟ ਸੈਲ 'ਚ ਪਾ ਕੇ, ਉਹਨੂੰ ਸੈਲ 'ਚ ਪਾ ਕੇ ਵਿੱਚ ਬਾਈ ਉਹਨਾਂ ਦਾ ਦਾਣਾ ਪਾਇਆ ਪਿਆ ਗਾ। ਇਹਨਾਂ ਨੂੰ ਅੱਧੀ ਕਿਲੋ, ਪੌਣਾ ਕਿਲੋ ਇੱਕ ਨੂੰ ਦਾਣਾ ਪੈ ਜਾਂਦਾ। ਦੋਨੇ ਖੁਰਲੀਆਂ 'ਚ ਹੁਣ ਉਧਰੋਂ ਛੱਡ ਕੇ ਲਿਆਵਾਂਗੇ ਬਾਈ, ਤੇ ਇੱਥੇ ਖਾਣਗੇ। ਉੱਤੇ ਪੱਖੇ ਨੇ ਬਾਈ, ਉਹ ਕੂਲਰ ਲੱਗਿਆ ਹੋਇਆ, ਵਧੀਆ ਆਨੰਦ ਮਾਣਦੇ ਨੇ। ਠੀਕ ਆ ਭਰਾ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬਾਈ। ਸਾਰੇ ਨਾਲ ਜੁੜਿਆ ਕਰੋ ਤੇ ਜੋ ਚੰਗੀ ਰਾਏ ਆ, ਚੰਗੀ ਰਾਏ ਦੇਵਾਂਗੇ ਬਾਈ, ਕੋਈ ਗਲਤ ਰਾਏ ਨਹੀਂ ਦਿੰਦੇ। ਜਿਹੜੀ ਆਪਦੇ ਪਰਤਿਆਈਆਂ ਹੋਈਆਂ ਨੇ, ਉਹ ਚੀਜ਼ ਦੱਸਾਂਗੇ ਬਾਈ। ਜੇ ਕਿਸੇ ਨੇ ਪੁੱਛਣੀ ਹੁੰਦੀ ਆ ਤਾਂ ਆਪਣਾ ਨੰਬਰ ਆ 9417531338 ਬਾਈ। ਕੋਈ ਗਲਤ ਜਾਣਕਾਰੀ ਨਾ ਬਾਈ ਦਿੱਤੀ ਆ ਤੇ ਨਾ ਕੋਈ ਦੇਣੀ ਆ, ਤੇ ਆਪਾਂ ਨੂੰ ਕੋਈ ਵਿਊਆਂ ਦਾ ਮਤਲਬ ਨਹੀਂ ਹੈਗਾ। ਆਪਾਂ ਤਾਂ ਇਹ ਕਹਿੰਦੇ ਆ, ਜੋ ਭਰਾ ਕਹਿੰਦੇ ਕੰਮ ਨਹੀਂ, ਕੰਮ ਭਰਾ ਇਹ ਬਹੁਤ ਆ। ਜੇ ਬੰਦੇ 'ਚ ਮਿਹਨਤ ਕਰੂਗਾ, ਲਗਨ ਨਾਲ ਕੰਮ ਕਰੂਗਾ, ਤਾਂ ਇਹੋ ਜਿਹੀ ਗੱਲ ਨਹੀਂ ਬਾਈ। ਜਿਵੇਂ ਮਜ਼ਦੂਰੀ ਦਾ ਕੰਮ ਆ ਜਾਂ ਖੇਤੀਬਾੜੀ ਦਾ, ਕਿਸਾਨਾਂ ਦਾ ਕੰਮ ਆ, ਉਹਦੇ ਨਾਲ ਇਹ ਧੰਦਾ ਬਹੁਤ ਲਾਹੇਵੰਦ ਆ ਭਰਾ। ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।